ਸਨਮਾਨਯੋਗ ਸਤਸੰਗੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿਚਾਰ ਦੇ ਇਸ ਐਪੀਸੋਡ ਵਿੱਚ ਸੋਹਿਲਾ ਨਾਮ ਦੀ ਪਾਵਨ ਬਾਣੀ ਦੇ ਆਖਰੀ ਸ਼ਬਦ ਦੀ ਵਿਚਾਰ ਕਰਨ ਦਾ ਉਪਰਾਲਾ ਅੱਜ ਆਪਾਂ ਕਰਨਾ ਹੈ। ਪਹਿਲੇ ਆਪ ਜੀ ਇਸ ਪਵਿੱਤਰ ਫਰਮਾਨ ਦਾ ਪਾਠ ਸਰਵਣ ਕਰੋ, ਫਿਰ ਸੰਖੇਪ ਵਿੱਚ ਵਿਚਾਰ ਵਿੱਚ ਜੁੜਨ ਦਾ ਯਤਨ ਕਰਦੇ ਹਾਂ। ਰਾਗੁ ਗਉੜੀ ਪੂਰਬੀ ਮਹਲਾ ਪੰਜਵਾਂ। ਕਰਉ ਬੇਨੰਤੀ ਸੁਣਹੁ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚੱਲਹੁ ਹਰਿ ਲਾਹਾ, ਆਗੈ ਬਸਨ ਸੁਹੇਲਾ। ਅਉਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਇਹੋ ਸੰਸਾਰ ਬਿਕਾਰ ਸੰਸੇ ਮਹਿ, ਤਰਿਓ ਬ੍ਰਹਮ ਗਿਆਨੀ। ਜਿਸਹਿ ਜਗਾਏ ਪੀਆਵੈ ਇਹੋ ਰਸ, ਅਕਥ ਕਥਾ ਤਿਨ ਜਾਣੀ। ਜਾ ਕਉ ਆਏ ਸੋਈ ਬਿਹਾਜਹੁ, ਹਰਿ ਗੁਰ ਤੇ ਮਨਹਿ ਬਸੇਰਾ। ਨਿਜ ਘਰ ਮਹਲ ਪਾਵਹੁ ਸੁਖ ਸਹਜੇ, ਬਹੁਰ ਨ ਹੋਏ ਗੋ ਫੇਰਾ। ਅੰਤਰਜਾਮੀ ਪੁਰਖ ਬਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹੈ ਸੁਖ ਮੰਗੈ, ਮੋ ਕਉ ਕਰ ਸੰਤਨ ਕੀ ਧੂਰੇ। ਅੰਤਰਜਾਮੀ ਪੁਰਖ ਬਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹੈ ਸੁਖ ਮੰਗੈ, ਮੋ ਕਉ ਕਰ ਸੰਤਨ ਕੀ ਧੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਤਸੰਗੀਓ, ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਨਾਂ ਪਵਿੱਤਰ ਬਚਨਾਂ ਨੂੰ ਰਾਗੁ ਗਉੜੀ ਪੂਰਬੀ ਵਿੱਚ ਗਾਇਨ ਕਰਨ ਦੀ ਹਦਾਇਤ ਕੀਤੀ ਹੈ। ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਬਹੁਤ ਚੇਤਾਵਨੀ ਭਰੀਆਂ ਹਨ, ਸਾਨੂੰ ਅਲਰਟ ਕਰਨ ਵਾਲੀਆਂ ਨੇ। ਉਹ ਪੰਕਤੀਆਂ ਨੇ, ਅਉਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਆਪਣੇ ਹੀ ਮਨ ਨੂੰ ਪ੍ਰੇਰਣਾ ਕਰਕੇ ਉਪਦੇਸ਼ ਦੇ ਸਕੀਏ, ਕਿਉਂਕਿ ਸਾਡੇ ਸਮਾਜ ਦੀ ਸੋਚ ਕੁਝ ਇੰਜ ਹੈ ਕਿ ਸਾਡੀ ਉਮਰ ਦਿਨ ਬਾ ਦਿਨ, ਹਫ਼ਤਾ ਬਾ ਹਫ਼ਤਾ, ਮਹੀਨਾ ਬਾ ਮਹੀਨਾ ਜਾਂ ਸਾਲ ਬਾ ਸਾਲ ਵਧ ਰਹੀ ਹੈ। ਸੱਚਮੁੱਚ ਗਿਣਤੀ ਚੱਲਦੀ ਵੀ ਇੰਜ ਹੀ ਹੈ। ਕੱਲ੍ਹ 17 ਸਾਲ ਦਾ ਸੀ, ਅਗਲੇ ਸਾਲ ਇਸੇ ਤਰੀਕ ਨੂੰ 18 ਦਾ ਆਖਿਆ ਜਾਏਗਾ, ਤਾਂ ਸੁਭਾਵਿਕ ਸਾਡੇ ਅੰਦਰ ਇਹ ਖਿਆਲ ਆਉਂਦਾ ਹੈ ਕਿ ਉਮਰ ਵਧ ਰਹੀ ਹੈ। ਪਰ ਜਿਨ੍ਹਾਂ ਨੂੰ ਸਹੀ ਢੰਗ ਨਾਲ ਦੇਖਣ ਦੀ ਜਾਚ ਆ ਗਈ, ਉਹ ਇਉਂ ਦੇਖਦੇ ਨੇ ਕਿ ਜਿੰਨੀ ਕੁ ਸਵਾਸਾਂ ਦੀ ਪੂੰਜੀ ਲੈ ਕੇ ਇਹ ਜੀਵ ਸੰਸਾਰ ਤੇ ਆਇਆ ਹੈ, ਸਾਲਾਂ ਦੀ ਗੱਲ ਤਾਂ ਇੱਕ ਪਾਸੇ ਰਹਿਣ ਦਿਓ, ਇੱਕ ਇੱਕ ਸਾਹ ਨਾਲ ਉਸ ਦੀ ਉਮਰ ਘਟ ਰਹੀ ਹੈ। ਤੇ ਮਿਸਾਲ ਦੇ ਵਜੋਂ ਅਸੀਂ ਦੇਖ ਸਕਦੇ ਹਾਂ, ਕੋਈ ਸਰਮਾਇਆ ਪਿਆ ਹੋਵੇ, ਕਰੋੜ ਪਾਉਂਡ ਤੁਹਾਡੇ ਪਾਸ ਨੇ, ਪਰ ਹੈਨ ਤਾਂ ਗਿਣਤੀ ਦੇ। ਤੇ ਗਿਣਤੀ ਦੀ ਚੀਜ਼ ਜਦੋਂ ਖਰਚਣੀ ਖਰਚਣੀ ਤੇ ਹਰ ਪਲ ਖਰਚਣੀ ਸ਼ੁਰੂ ਹੋ ਜਾਏ, ਉਸ ਵਿੱਚ ਵਾਧਾ ਕੀਤਾ ਨਾ ਜਾ ਸਕੇ ਕਿ ਹੋਰ ਸਰਮਾਇਆ ਪਾਇਆ ਜਾ ਸਕੇ, ਤਾਂ ਸੁਭਾਵਿਕ ਹੈ, ਅਨਪੜ੍ਹ ਬਜ਼ੁਰਗ ਵੀ ਆਖਿਆ ਕਰਦੇ ਸਨ ਕਿ ਫੂਹੀਂ ਫੂਹੀਂ ਤਲਾਬ ਭਰ ਵੀ ਜਾਂਦਾ ਹੈ, ਪਰ ਇਸ ਦੇ ਉਲਟ ਵੀ ਹੈ ਕਿ ਫੂਹੀਂ ਫੂਹੀਂ ਤਲਾਅ ਖਾਲੀ ਵੀ ਹੋ ਜਾਂਦਾ ਹੈ। ਜੇ ਇੱਕ ਇੱਕ ਜ਼ਰਰੇ ਨਾਲ ਤਲਾਬ ਭਰ ਸਕਦਾ ਹੈ ਪਾਇਆਂ ਹੋਇਆਂ, ਤਾਂ ਇੱਕ ਇੱਕ ਜ਼ਰਰਾ ਪਾਣੀ ਦਾ, ਇੱਕ ਇੱਕ ਤੁਪਕਾ ਜਿਵੇਂ ਜਿਵੇਂ ਕੱਢੋਗੇ, ਘਟੇਗਾ ਤਾਂ ਸਹੀ। ਮੁਸ਼ਕਲ ਇਸ ਗੱਲ ਦੀ ਹੈ ਕਿ ਤਲਾਬ ਦੇ ਪਾਣੀ ਵਿੱਚ ਤਾਂ ਕੋਈ ਹੋਰ ਵੀ ਪਾ ਲਏਗਾ, ਹੋਰ ਪਾਣੀ ਪਾ ਲਓਗੇ, ਫਿਰ ਭਰ ਜਾਏ। ਜ਼ਿੰਦਗੀ ਦਾ ਖੂਹ ਐਸਾ ਹੈ ਜਾਂ ਤਲਾਬ ਐਸਾ ਹੈ, ਜੋ ਮਰਜ਼ੀ ਨਾਮ ਦੇ ਲਓ, ਇਸ ਵਿੱਚੋਂ ਜਿੰਨੇ ਸਵਾਸ ਖਰਚੇ ਗਏ, ਹੋਰ ਓਨੇ ਨਹੀਂ ਪਾਏ ਜਾ ਸਕਦੇ। ਜ਼ਿੰਦਗੀ ਦਾ ਜਿਹੜਾ ਪਲ ਬੀਤ ਗਿਆ, ਉਹ ਵਾਪਸ ਨਹੀਂ ਲਿਆਂਦਾ ਜਾ ਸਕਦਾ, ਨਾ ਉਸ ਦੀ ਭਰਪਾਈ ਕੀਤੀ ਜਾ ਸਕਦੀ ਹੈ ਕਿ ਹੋਰ ਪਲ ਪਾ ਲਈਏ ਤੇ ਪਹਿਲਾ ਖਰਚਿਆ ਪਲ ਬਰਾਬਰ ਹੋ ਜਾਏ। ਫਿਰ ਤਾਂ ਇਹ ਜੀਵ ਸਦਾ ਹੀ ਜ਼ਿੰਦਾ ਰਹਿਣ। ਪਰ ਇਹ ਅਵਧ, ਇਹ ਉਮਰ ਵਧ ਨਹੀਂ ਰਹੀ, ਘਟ ਰਹੀ ਹੈ। ਭਗਤ ਕਬੀਰ ਜੀ ਦਾ ਬੜਾ ਪਿਆਰਾ ਬਚਨ ਹੈ। ਉਹ ਆਖਦੇ ਨੇ, "ਜਨਨੀ ਜਾਨਤ ਸੁਤ ਬਡਾ ਹੋਤ ਹੈ।" ਅਕਸਰ ਹਰ ਮਾਂ ਬੱਚੇ ਨੂੰ ਵੱਡਿਆਂ ਹੁੰਦਿਆਂ ਦੇਖ ਕੇ ਪ੍ਰਸੰਨ ਹੁੰਦੀ ਹੈ ਔਰ ਸੰਸਾਰਕ ਤੌਰ ਤੇ ਉਹ ਕੋਈ ਨਾਜਾਇਜ਼ ਨਹੀਂ, ਗਲਤ ਨਹੀਂ। ਇਹ ਤਾਂ ਪਰਮਾਰਥ ਦੀ ਬਹੁਤ ਡੂੰਘੀ ਦ੍ਰਿਸ਼ਟੀ ਹੈ ਜਿਸ ਦੀ ਚਰਚਾ ਭਗਤ ਜੀ ਕਰ ਰਹੇ ਹਨ ਕਿ ਇਹ ਉਮਰ ਵਧਣ ਦਾ ਇੱਕ ਭੁਲੇਖਾ ਹੈ, ਦਰਅਸਲ ਉਮਰ ਘਟ ਰਹੀ ਹੈ। ਜਨਨੀ ਜਾਨਤ ਸੁਤ ਬਡਾ ਹੋਤ ਹੈ, ਇਤਨਾ ਕ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਕਿ ਹਰ ਰੋਜ਼ ਉਮਰ ਘਟਦੀ ਜਾ ਰਹੀ ਹੈ। ਦਿਨ ਦਿਨ ਵੀ ਉਹਨਾਂ ਸਾਡੀ ਬੁੱਧੀ ਨੂੰ ਮੁੱਖ ਰੱਖ ਕੇ ਲਫ਼ਜ਼ ਵਰਤਿਆ ਹੈ ਕਿ ਚਲੋ ਇਹਨਾਂ ਨੂੰ ਪਲ ਤਾਂ ਸਮਝ ਵਿੱਚ ਨਹੀਂ ਆਉਂਦਾ, ਦਿਨ ਹੀ ਸਹੀ। ਉਂਝ ਤਾਂ ਹਰ ਅੱਖ ਦੇ ਪਲਕਾਰੇ ਨਾਲ, ਉਸ ਤੋਂ ਵੀ ਪਹਿਲੇ ਜਿਹੜਾ ਛਿਨ ਬੀਤ ਗਿਆ, ਉਹ ਘਟ ਗਿਆ। ਤੇ ਜਿਸ ਭਾਂਡੇ ਵਿੱਚੋਂ ਹਰ ਵੇਲੇ ਭਾਵੇਂ ਇੱਕ ਇੱਕ ਤੁਪਕਾ ਕਰਕੇ ਹੀ ਸਹੀ ਪਾਣੀ ਗਿਰਦਾ ਜਾ ਰਿਹਾ ਹੈ, ਰਿਸਦਾ ਜਾ ਰਿਹਾ ਹੈ, ਉਹ ਭਾਂਡਾ ਅੱਜ ਨਹੀਂ ਤੇ ਕੱਲ੍ਹ ਸਹੀ ਖਾਲੀ ਹੋ ਜਾਏਗਾ। ਸਵਾਸਾਂ ਦੀ ਪੂੰਜੀ, ਸਰੀਰ ਦੇ ਭਾਂਡੇ ਵਿੱਚ ਭਰਿਆ ਹੋਇਆ ਜਲ ਹੈ। ਇਹ ਵੀ ਸੰਸਾਰਕ ਮਿਸਾਲ ਦੇਣੀ ਪੈਂਦੀ ਹੈ। ਸਵਾਸਾਂ ਦੇ ਸਾਹਮਣੇ ਜਲ ਦੀ ਵੀ ਕੀ ਕੀਮਤ, ਜੋ ਕਿਸੇ ਮੁੱਲੋਂ ਨਾ ਖਰੀਦੇ ਜਾ ਸਕਣ, ਉਹ ਸਵਾਸ ਨੇ। ਪਾਣੀ ਤਾਂ ਤੁਸੀਂ ਬੋਤਲ ਖਰੀਦ ਲਓਗੇ, ਖੂਹ ਲਗਾ ਲਓਗੇ, ਟਿਊਬਵੈੱਲ ਚਲਾ ਲਓਗੇ, 100 ਸਾਧਨ ਨੇ, ਨਦੀਆਂ ਨਾਲੇ ਨੇ। ਸਵਾਸਾਂ ਦਾ ਐਸਾ ਕੋਈ ਇੰਤਜ਼ਾਮ ਨਹੀਂ ਹੋ ਸਕਦਾ। ਇਸ ਲਈ ਚੇਤਾਵਨੀ ਲਫ਼ਜ਼ ਮੈਂ ਇਸਤੇਮਾਲ ਕੀਤੇ ਨੇ ਕਿ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਚੇਤਾਵਨੀ ਦੇ ਰਹੇ ਨੇ। ਮਨ ਨੂੰ ਮੁਖਾਤਬ ਕਰਕੇ ਅਸਾਂ ਸਮਝਾਉਣਾ ਹੈ ਕਿ ਇਹ ਉਮਰ ਦਿਨ ਰਾਤ ਘਟਦੀ ਜਾ ਰਹੀ ਹੈ। ਪਾਠ ਕਰਨ ਵੇਲੇ ਕੁਝ ਰੈਣਾਰੇ ਇਕੱਠਾ ਪਾਠ ਕਰਦੇ ਨੇ, ਪਰ ਜੇ ਰੈਣਾ ਰੇ ਵੀ ਆਖਿਆ ਜਾਏ ਤਾਂ ਕਿਉਂਕਿ ਮਨ ਨੂੰ ਸੰਬੋਧਨ ਕੀਤਾ ਗਿਆ ਹੈ, ਮਨ ਗੁਰ ਮਿਲ ਕਾਜ ਸਵਾਰੇ, ਤੇ ਇਸ ਨੂੰ ਸਮਝਾਉਣ ਲਈ ਵੀ ਆਖਿਆ ਜਾ ਸਕਦਾ ਹੈ ਕਿ ਦਿਨ ਰਾਤ ਤੇਰੀ ਉਮਰ ਕਾਇਆ ਦੀ ਘਟਦੀ ਜਾ ਰਹੀ ਹੈ, ਦਿਨ ਰੈਣਾ ਰੇ। ਕੋਈ ਅੰਤਰ ਨਹੀਂ, ਅਰਥ ਉਹੀ ਨੇ ਔਰ ਗਹਿਰਾ ਭਾਵ ਵੀ ਉਹੀ ਇੱਕ ਹੈ ਕਿ ਪਲ ਪਲ ਕਰਕੇ ਕੱਲ੍ਹ ਬੀਤ ਗਿਆ, ਪਲ ਪਲ ਕਰਕੇ ਅੱਜ ਬੀਤ ਜਾਏਗਾ, ਇਉਂ ਹੀ ਉਮਰ ਵਿਹਾ ਜਾਂਦੀ ਹੈ। ਅਉਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਹੇ ਮਨ, ਇੱਕ ਕੰਮ ਕਰ ਸਕਦਾ ਹੈ, ਉਹ ਅਜੇ ਸਮਾਂ ਹੈ, ਕਿਉਂਕਿ ਤੇਰੇ ਅੰਦਰ ਜੀਵਨ ਦੀ ਰੌਂ ਚੱਲ ਰਹੀ ਹੈ, ਸਰੀਰ ਜੀਵਤ ਹੈ। ਜੇ ਗੁਰੂ ਮਿਲਾਪ ਕਰ ਲਵੇਂ, ਗੁਰੂ ਸ਼ਬਦ ਬੜਾ ਪਿਆਰਾ ਹੈ, ਗਿਆਨ ਦਾ ਚਾਨਣ ਕਰਨ ਵਾਲਾ, ਗਿਆਨ ਦੀ ਰੌਸ਼ਨੀ ਵੰਡਣ ਵਾਲਾ। ਜੇ ਕਿਧਰੇ ਉਸ ਨਾਲ ਸੰਬੰਧ ਜੋੜ ਲਵੇਂ, ਤੇਰੇ ਵੀ ਹਨੇਰੇ ਕੱਟੇ ਜਾਣ। ਚਾਨਣ ਦੀ ਵੀ ਕਿਆ ਕਮਾਲ ਦੀ ਖੂਬੀ ਹੈ। ਲਾਲਟੈਨ ਜਾਂ ਰੋਸ਼ਨੀ ਦਾ ਸਾਧਨ ਮੇਰੇ ਹੱਥ ਵਿੱਚ ਹੋਵੇ, ਜਾਂ ਕਿਸੇ ਇੱਕ ਹੋਰ ਵਿਅਕਤੀ ਦੇ ਹੱਥ ਵਿੱਚ ਹੋਵੇ, ਰਾਤ ਦੇ ਹਨੇਰੇ ਅਤੇ ਸਨਾਟੇ ਵਿੱਚ ਉਹ ਤੁਰਿਆ ਜਾ ਰਿਹਾ ਹੋਵੇ, ਉਸ ਪਾਸ ਰੋਸ਼ਨੀ ਹੈ। ਦੁਨੀਆ ਵਿੱਚ ਹਨੇਰਾ ਹੈ, ਇਹ ਵੀ ਸੱਚ ਹੈ, ਪਰ ਜੋ ਰੋਸ਼ਨੀ ਲੈ ਕੇ ਰਸਤਾ ਦੇਖ ਰਿਹਾ ਹੈ, ਉਸ ਦੀ ਰੋਸ਼ਨੀ ਜੇ ਤੂੰ ਨਾਲ ਚੱਲ ਪਵੇਂ, ਉਸੇ ਮਾਰਗ ਦਾ ਪਾਂਧੀ ਬਣ ਕੇ ਸੰਗੀ ਬਣ ਜਾਏ, ਤੇ ਚਾਨਣ ਨੇ ਕੋਈ ਵਿਤਕਰਾ ਨਹੀਂ ਕਰਨਾ, ਉਹ ਰੋਸ਼ਨੀ ਤੈਨੂੰ ਵੀ ਰਾਹ ਦਿਖਾਏਗੀ। ਗੁਰੂ ਪਾਸ ਗਿਆਨ ਦਾ ਦੀਵਾ ਹੈ। ਜਿਵੇਂ ਜਿਵੇਂ ਜ਼ਿੰਦਗੀ ਵਿੱਚ ਗੁਰੂ ਗਿਆਨ ਦਾ ਦੀਵਾ ਲੈ ਕੇ ਚੱਲੇਗਾ ਹੇ ਮਨ, ਤੇਰੇ ਕਾਰਜ ਸੰਵਰਦੇ ਜਾਣਗੇ, ਸੰਵਰਦੇ ਜਾਣਗੇ। ਕਾਰਜ ਵਿੱਚ ਅੜਚਣ ਉੱਥੇ ਆਉਂਦੀ ਹੈ ਜਿੱਥੇ ਅਸੀਂ ਗਿਆਨ ਦੇ ਦੀਵੇ ਦਾ ਪੱਲਾ ਛੱਡ ਬੈਠਦੇ ਹਾਂ। ਹਨੇਰੇ ਵਿੱਚ ਕੋਈ ਵੀ ਭਟਕ ਸਕਦਾ ਹੈ। ਪ੍ਰੇਰਣਾ ਇਹੀ ਹੈ ਕਿ ਇਹ ਚੇਤੇ ਰੱਖੀਂ ਕਿ ਦਿਨ ਰਾਤ ਹਰ ਵੇਲੇ ਹਰ ਪਲ ਉਮਰ ਘਟਦੀ ਜਾ ਰਹੀ ਹੈ, ਜਾਣ ਦਾ ਸਮਾਂ ਨੇੜੇ ਆ ਰਿਹਾ ਹੈ। ਬਾਬਾ ਫਰੀਦ ਜੀ ਦੇ ਕਿੰਨੇ ਪਿਆਰੇ ਬਚਨ ਨੇ। ਦੇਖ ਫਰੀਦਾ ਜੇ ਥੀਆ, ਦਾੜ੍ਹੀ ਹੋਈ ਭੂਰ। ਕਿਸੇ ਵੇਲੇ ਮੁਖ ਤੇ ਦਾੜ੍ਹੀ ਆਈ ਨਹੀਂ ਸੀ, ਫਿਰ ਆ ਗਈ। ਕਾਲੇ ਸਨ, ਜਵਾਨੀ ਸੀ, ਬੁਢਾਪਾ ਆ ਗਿਆ ਹੈ, ਧੌਲੇ ਆ ਗਏ ਨੇ, ਦਾੜ੍ਹੀ ਹੋਈ ਭੂਰ। ਤੇ ਇਹ ਇੱਕ ਸੂਚਨਾ ਹੈ, ਇੱਕ ਖਬਰ ਹੈ, ਅੱਗੋਂ ਨੇੜਾ ਆਇਆ, ਪਿੱਛਾ ਰਹਿਆ ਦੂਰ। ਜਿੱਥੇ ਤੇਰੀ ਯਾਤਰਾ ਮੁੱਕ ਜਾਣੀ ਹੈ, ਉਹ ਬਿਲਕੁਲ ਨਜ਼ਦੀਕ ਕਿਨਾਰਾ ਆ ਗਿਆ ਹੈ। ਤੇ ਜਿੱਥੋਂ ਤੂੰ ਯਾਤਰਾ ਇਸ ਜ਼ਿੰਦਗੀ ਦੀ ਸ਼ੁਰੂ ਕੀਤੀ ਸੀ, ਉਹ ਪਿੱਛਾ ਬਹੁਤ ਦੂਰ ਰਹਿ ਗਿਆ। ਸੋ ਦਿਨ ਰਾਤ ਹਰ ਪਲ ਉਮਰ ਬੀਤਦੀ ਜਾ ਰਹੀ ਹੈ। ਬੀਤਿਆ ਕੱਲ੍ਹ ਤਾਂ ਦੂਰ, ਪਲ ਵੀ ਹੱਥ ਨਹੀਂ ਆਉਂਦਾ ਮੁੜ ਕੇ। ਇਸ ਲਈ ਐ ਮਨ, ਗੁਰੂ ਦਾ ਮਿਲਾਪ ਕਰਕੇ ਗਿਆਨ ਪ੍ਰਾਪਤ ਕਰ ਤੇ ਜ਼ਿੰਦਗੀ ਦਾ ਅਸਲੀ ਕਾਰਜ ਜੋ ਹੈ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਉਸ ਕਾਰਜ ਨੂੰ ਸਵਾਰ ਲੈ।
ਬੜੇ ਪਿਆਰ ਨਾਲ ਸਾਨੂੰ ਸਤਿਗੁਰੂ ਸਮਝਾਉਂਦੇ ਹਨ, ਦੁਰਕਾਰ ਕੇ ਨਹੀਂ, ਪੁਚਕਾਰ ਕੇ, ਪਿਆਰ ਨਾਲ। ਕਰਉ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਮੈਂ ਬੇਨਤੀ ਕਰਦਾ ਹਾਂ, ਮੇਰੇ ਮਿੱਤਰ, ਮੇਰੀ ਗੱਲ ਸੁਣ। ਮਨ ਨੂੰ ਵੀ ਮਿੱਤਰ ਆਖਿਆ ਹੈ, ਦੂਜੇ ਨੂੰ ਵੀ ਪ੍ਰੇਰਣਾ ਕਰਨੀ ਹੋਵੇ ਤਾਂ ਜੇ ਮਿੱਤਰਤਾ ਨਾਲ ਜੋ ਪ੍ਰੇਰਣਾ ਕਰ ਸਕਦੇ ਹੋ, ਉਹ ਦੁਸ਼ਮਣੀ ਨਾਲ ਨਹੀਂ ਕੀਤੀ ਜਾ ਸਕਦੀ। ਤੇ ਪ੍ਰੇਰਣਾ ਕੀ ਹੈ? ਮਿੱਤਰ ਸੁਣ, ਇਹ ਜ਼ਿੰਦਗੀ ਦਾ ਸਮਾਂ ਸੰਤ ਟਹਿਲ ਕੀ ਬੇਲਾ। ਸੰਤ ਬਾਰੇ ਬਹੁਤ ਵਾਰ ਵਿਚਾਰ ਆਪਾਂ ਕਰਦੇ ਹਾਂ। ਸੰਤ ਕਿਸੇ ਭੇਖ ਦਾ, ਲਿਬਾਸ ਦਾ, ਫਿਰਕੇ ਦੇ ਆਗੂ ਹੋਣ ਦਾ ਨਾਮ ਨਹੀਂ। ਹਾਲਾਂਕਿ ਹਰ ਮਜ਼ਹਬ ਨੇ, ਹਰ ਫਿਰਕੇ ਨੇ ਇਸ ਗੱਲ ਵਿੱਚ ਧੋਖਾ ਖਾਧਾ ਹੈ। ਅਸੀਂ ਗੁਰੂ ਦੀ ਮੱਤ ਲੈਣੀ ਹੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰਿ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਐਸਾ ਕੋਈ ਭਲਾ ਪੁਰਸ਼ ਜਿਸ ਦਾ ਆਚਾਰ, ਵਿਹਾਰ, ਕਿਰਦਾਰ ਸਭ ਪਵਿੱਤਰ ਹੋਵੇ, ਸੋਚ ਵਿੱਚ ਵੀ ਬੁਰਾਈ ਨਾ ਹੋਵੇ, ਉਹ ਹਰ ਗੱਲ ਬੋਲਣ ਤੋਂ ਪਹਿਲੇ, ਹਰ ਕਰਮ ਕਰਨ ਤੋਂ ਪਹਿਲੇ ਇਹ ਮਹਿਸੂਸ ਕਰੇ, ਪਰਮਾਤਮਾ ਕਣ ਕਣ ਵਿੱਚ ਹੈ। ਜਿਸ ਦੀ ਨਿੰਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਉਸ ਵਿੱਚ ਵੀ ਉਹੀ ਹੈ। ਜੋਤ ਸਭਨਾਂ ਵਿੱਚ ਇੱਕ ਹੈ। ਐਸੀ ਬਿਰਤੀ ਵਾਲਾ, ਉਸ ਨੂੰ ਸਦਾ ਯਾਦ ਰੱਖਣ ਵਾਲਾ, ਜਿਸ ਨੂੰ ਪ੍ਰਮਾਤਮਾ ਰਮਿਆ ਹੋਇਆ ਵਿਸਰਦਾ ਨਹੀਂ, ਉਹਨਾਂ ਦੀ ਟਹਿਲ ਸੇਵਾ ਜਿੰਨੀ ਹੋ ਸਕੇ ਉਨੀ ਥੋੜ੍ਹੀ ਹੈ। ਤਨ ਮਨ ਧਨ ਨਾਲ ਕਿਸੇ ਤਰ੍ਹਾਂ ਵੀ ਐਸੀ ਸ਼ਖਸੀਅਤ ਦੀ ਸੇਵਾ ਵਿੱਚ ਲੱਗ ਜਾਓਗੇ, ਪਾਰ ਉਤਾਰਾ ਹੋ ਜਾਵੇਗਾ। ਸੰਤ ਟਹਿਲ ਕੀ ਬੇਲਾ, ਇਹ ਖੂਬੀ ਹੈ। ਸੰਤ ਦਾ ਕਿਰਦਾਰ ਕੈਸਾ ਹੈ? ਹਰ ਰੋਜ਼ ਪੜ੍ਹਨੇ ਆਂ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ। ਅਸਲੀ ਮੁਸ਼ੱਕਤ ਉਹਨਾਂ ਘਾਲੀ। ਤੇ ਨਤੀਜਾ ਇਹ ਹੋਇਆ, ਨਾਨਕ ਤੇ ਮੁਖ ਉਜਲੇ। ਉਹ ਘਾਲਣਾ ਘਾਲਣ ਵਾਲਿਆਂ ਦੇ ਆਪ ਦੇ ਮੁਖ ਤਾਂ ਉਜਲੇ ਸਨ ਹੀ, ਕੋਈ ਸ਼ੰਕਾ ਹੀ ਨਹੀਂ।
ਕੇਤੀ ਛੁੱਟੀ ਨਾਲ, ਪਰ ਕਿੰਨੀ ਖਲਕਤ ਉਹਨਾਂ ਦੇ ਸੰਗ ਲੱਗ ਕੇ ਹੋਰ ਵੀ ਛੁਟਕਾਰਾ ਪਾ ਗਈ, ਉਹ ਰੰਗ ਚੜ੍ਹ ਗਿਆ। ਇਸ ਲਈ ਯਾਦ ਰੱਖ, ਇਹ ਤੈਨੂੰ ਸਮਾਂ ਮਿਲਿਆ ਹੈ ਸੰਤ ਟਹਿਲ ਵਾਸਤੇ। ਸਾਧੂ ਦੀ ਸੰਗਤ ਕਰਿਆ ਕਰ, ਇਹ ਕੰਮ ਆਉਣ ਵਾਲੀ ਹੈ। ਕਬੀਰ ਸਾਧੂ ਕੀ ਸੰਗਤ ਰਹੋ, ਜਉ ਕੀ ਭੂਸੀ ਖਾਓ। ਹੋਨਹਾਰ ਸੋ ਹੋਏ ਹੈ, ਸਾਕਤ ਸੰਗ ਨਾ ਜਾਓ। ਬਸ ਕੁਸੰਗਤ ਤੋਂ ਜੋ ਬਚ ਗਿਆ, ਸੰਗਤ ਦੀ ਰੰਗਤ ਵਿੱਚ ਰੰਗਿਆ ਗਿਆ, ਜੀਵਨ ਸਫਲ ਹੋ ਗਿਆ। ਇਹ ਨਤੀਜਾ ਸੰਤ ਟਹਿਲ ਦਾ ਕੀ ਹੋਵੇਗਾ? ਈਹਾ ਖਾਟ ਚੱਲਹੁ ਹਰਿ ਲਾਹਾ, ਆਗੈ ਬਸਨ ਸੁਹੇਲਾ। ਇਸ ਸੰਸਾਰ ਤੋਂ ਤੁਸੀਂ ਜਾ ਕੇ ਤਾਂ ਸੁਹੇਲੇ ਬਸੋਗੇ ਹੀ, ਇੱਥੋਂ ਲਾਹਾ ਖੱਟ ਕੇ ਜਾਓਗੇ। ਹਰੀ ਨਾਮ ਦੇ ਵਪਾਰੀ ਨੂੰ ਕਦੀ ਘਾਟਾ ਨਹੀਂ ਪੈਂਦਾ। ਕੁਝ ਉਹ ਲੋਕ ਵੀ ਨੇ ਜਿਨ੍ਹਾਂ ਬਾਰੇ ਸਤਿਗੁਰੂ ਜੀ ਨੇ ਵੀ ਇਹ ਬਚਨ ਕਹੇ, ਚੱਲੇ ਜੁਆਰੀ ਦੋਏ ਹੱਥ ਚਾਰ, ਕੁਝ ਵੀ ਖੱਟ ਕੇ ਨਹੀਂ ਗਏ। ਜੋ ਪਾਸ ਸਵਾਸਾਂ ਦਾ ਸਰਮਾਇਆ ਸੀ ਉਹ ਖਰਚ ਲਿਆ, ਖੱਟਿਆ ਕੁਝ ਵੀ ਨਾ। ਹਾਰੇ ਹੋਏ ਜੁਆਰੀਏ ਦੀ ਕੈਸੀ ਹਾਲਤ ਹੋਵੇਗੀ? ਪਰ ਜਿਹਨੇ ਸੰਤ ਟਹਿਲ ਦਾ ਰਾਹ ਚੁਣ ਲਿਆ, ਐ ਮਨ ਉਹ ਐਸਾ ਬਣ ਜਾਏਗਾ, ਐ ਮੇਰੇ ਮਿੱਤਰ। ਮਨ ਨੂੰ ਵੀ ਮਿੱਤਰ ਆਖਿਆ ਜਾ ਸਕਦਾ, ਕਿਸੇ ਦੂਸਰੇ ਨੂੰ ਵੀ ਪ੍ਰੇਮ ਨਾਲ ਪ੍ਰੇਰਨਾ ਕੀਤੀ ਜਾ ਸਕਦੀ ਹੈ ਕਿ ਨਤੀਜਾ ਇਹੀ ਹੋਵੇਗਾ, ਈਹਾ ਖਾਟ ਚੱਲੋ ਹਰਿ ਲਾਹਾ। ਇੱਥੋਂ ਹਰੀ ਨਾਮ ਦਾ ਲਾਹਾ ਖੱਟ ਕੇ, ਪ੍ਰੋਫਿਟ ਲੈ ਕੇ, ਲਾਭ ਲੈ ਕੇ ਜਾਓਗੇ। ਆਗੇ ਬਸਨ ਸੁਹੇਲਾ। ਤੇ ਜੇ ਤੇਰੇ ਪੱਲੇ ਨਾਮ ਦਾ ਸਰਮਾਇਆ ਹੋਇਆ, ਦਰਗਾਹ ਵਿੱਚ ਵੀ ਤੇਰਾ ਬਸਣਾ ਸੌਖਾ ਹੋ ਜਾਏਗਾ, ਸੁਖਦਾਈ ਹੋ ਜਾਏਗਾ। ਔਧ ਘਟੈ ਦਿਨਸ ਰੈਣਾ ਰੇ। ਇਹ ਉਮਰ ਦਿਨ ਰਾਤ ਬੀਤਦੀ ਜਾ ਰਹੀ ਹੈ। ਮਨ ਗੁਰ ਮਿਲ ਕਾਜ ਸਵਾਰੇ। ਹੇ ਮਨ, ਗੁਰੂ ਨਾਲ ਮਿਲ ਕੇ ਜ਼ਿੰਦਗੀ ਦੇ ਕਾਰਜ ਨੂੰ ਸਵਾਰ ਲੈ, ਜੋ ਮਕਸਦ ਹੈ ਜੀਵਨ ਦਾ ਉਸ ਵਿੱਚ ਸਫਲਤਾ ਪਾ ਲੈ। ਰਹਾਉ ਉਪਰੰਤ ਹਜ਼ੂਰ ਫਰਮਾਉਂਦੇ ਹਨ, ਇਹੋ ਸੰਸਾਰ ਵਿਕਾਰ ਸੰਸੇ ਮਹਿ ਤਰਿਓ ਬ੍ਰਹਮ ਗਿਆਨੀ, ਜਿਸ ਹੈ ਜਗਾਏ ਪੀਆਵੈ ਇਹੋ ਰਸ, ਅਕਥ ਕਥਾ ਤਿਨ ਜਾਣੀ।
ਇਸ ਸੰਸਾਰ ਦੇ ਅੰਦਰ ਜਿੱਥੇ ਵਿਕਾਰਾਂ ਦੀਆਂ ਬੜੀਆਂ ਲਹਿਰਾਂ ਉੱਠ ਰਹੀਆਂ ਹਨ, ਬੜੇ ਸੰਸੇ ਸ਼ੰਕੇ ਭਰਮ ਹਨ, ਇਹਨਾਂ ਵਿੱਚੋਂ ਤਰ ਕੇ ਪਾਰ ਉਹੀ ਲੱਗ ਸਕਿਆ ਹੈ ਜਿਸ ਨੇ ਬ੍ਰਹਮ ਦਾ ਗਿਆਨ ਪ੍ਰਾਪਤ ਕਰ ਲਿਆ, ਬ੍ਰਹਮ ਗਿਆਨੀ, ਜਿਸ ਨੂੰ ਨਿਰੰਕਾਰ ਦੀ ਸੋਝੀ ਆ ਗਈ। ਜਿਸਹਿ ਜਗਾਏ ਪੀਆਵੈ ਇਹੋ ਰਸ। ਜੇ ਸਟੇਜ ਮਿਲ ਜਾਏ ਤਾਂ ਭਗਤ ਇਹ ਨਹੀਂ ਕਹਿੰਦਾ ਇਹ ਮੇਰੀ ਚਤੁਰਾਈ ਸੀ। ਜਿਸ ਨੂੰ ਜਗਾ ਕੇ ਇਹ ਨਾਮ ਰਸ ਮਾਲਕ ਪਿਆ ਦਿੰਦਾ ਹੈ। ਅਕਥ ਕਥਾ ਤਿਨ ਜਾਣੀ, ਜੋ ਕਥਨ ਨਹੀਂ ਕੀਤੀ ਜਾ ਸਕਦੀ ਸਿਫਤ ਜਿਸ ਨਿਰੰਕਾਰ ਦੀ, ਉਸ ਦੀ ਕਥਾ ਦਾ ਗਿਆਨ ਹੋ ਗਿਆ। ਜਾ ਕੋ ਆਏ ਸੋਈ ਬਿਹਾਜਹੁ, ਹਰ ਗੁਰ ਤੇ ਮਨਹਿ ਬਸੇਰਾ। ਜੋ ਖਰੀਦਣ ਲਈ ਆਏ ਹੋ ਸੌਦਾ ਭਾਈ ਹਰੀ ਨਾਮ ਦਾ, ਉਹੀ ਵਣਜ ਕਰੋ, ਉਹ ਖਰੀਦ ਲਓ। ਤੇ ਉਹ ਹਰੀ ਨਾਮ ਗੁਰੂ ਦੇ ਰਾਹੀਂ ਮਨ ਵਿੱਚ ਵਸਦਾ ਹੈ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ। ਆਪਣੇ ਭਟਕਣਾ ਵਿੱਚੋਂ ਮੁਕਤ ਹੋ ਕੇ ਆਪਣੇ ਘਰ ਵਿੱਚ ਠਹਿਰ ਜਾਓਗੇ। ਜ਼ਿੰਦਗੀ ਚੱਲ ਰਹੀ ਹੈ, ਤੁਸੀਂ ਕਦੀ ਆਪਣੇ ਜੀਵਨ ਵੱਲ ਹੀ ਝਾਤ ਮਾਰ ਕੇ ਦੇਖੋ, ਆਪਾਂ ਸਾਰੇ ਦੇਖੀਏ, ਸਰੀਰ ਕਿਤੇ ਹੈ, ਸੁਰਤ ਕਿਤੇ ਹੈ। ਆਪਣੇ ਘਰ ਵਿੱਚ ਤਾਂ ਟਿਕਿਆ ਕੋਈ ਟਾਵਾਂ ਹੀ ਮਿਲੇਗਾ। ਗੁਰੂ ਸਮਝਾਉਂਦਾ ਹੈ ਕਿ ਇੱਕ ਇੱਕ ਸਾਹ ਦੀ ਕੀਮਤ ਬਿਆਨ ਨਹੀਂ ਕੀਤੀ ਜਾ ਸਕਦੀ। ਨਿਜ ਘਰ ਵਿੱਚ ਜੋ ਬੈਠ ਗਿਆ, ਉਹ ਹਰੀ ਦਾ ਦਰ ਹੈ, ਕਿਉਂਕਿ ਘਟ ਘਟ ਮੈਂ ਹਰਿ ਜੂ ਬਸੈ। ਘਟ ਵਿੱਚ ਧਿਆਨ ਟਿਕ ਗਿਆ ਤੇ ਹਰੀ ਵਿੱਚ ਟਿਕ ਗਿਆ। ਉੱਥੇ ਸੁੱਖ ਹੈ, ਸਹਿਜ ਹੈ। ਜਿਸ ਮਨੁੱਖ ਦੀ ਜ਼ਿੰਦਗੀ ਵਿੱਚ ਸਹਿਜ ਨਾ ਦਿਖਾਈ ਦੇਵੇ, ਪੱਕਾ ਜਾਣਨਾ ਭਟਕਿਆ ਹੈ। ਜਿੰਨਾ ਕੋਈ ਆਪਣੇ ਅੰਦਰ ਸੁਰਤ ਨੂੰ ਲੈ ਜਾਂਦਾ ਹੈ, ਪ੍ਰਭੂ ਨਾਲ ਜੋੜ ਲੈਂਦਾ ਹੈ, ਓਨਾ ਹੀ ਉਸ ਦੇ ਜੀਵਨ ਵਿੱਚ ਟਿਕਾ ਮਿਲੇਗਾ। ਇੱਥੇ ਸੁੱਖ ਹੈ, ਸਹਿਜ ਹੈ, ਇੱਥੇ ਤੁਹਾਨੂੰ ਟਿਕਾਣਾ ਮਿਲ ਜਾਏਗਾ। ਬਹੁਰ ਨਾ ਹੋਏਗੋ ਫੇਰਾ, ਤੇ ਫਿਰ ਦੁਬਾਰਾ ਆਵਾਗੌਣ ਦੇ ਚੱਕਰ ਵਿੱਚ ਨਹੀਂ ਪੈਣਾ ਪਵੇਗਾ। ਨਿਜ ਘਰ ਮਹਿਲ ਪਾਵਹੁ ਸੁਖ ਸਹਜੇ, ਬਹੁਰ ਨ ਹੋਏਗੋ ਫੇਰਾ। ਇਸ ਮਹਿਲ ਤੋਂ ਚੰਗਾ ਹੋਰ ਕਿਹੜਾ ਟਿਕਾਣਾ ਹੈ? ਟਿਕਾ ਹੀ ਟਿਕਾ ਹੈ ਇੱਥੇ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਵਿਧੀ ਬਣਾ ਕੇ ਦਾਤਾਂ ਦੇਣ ਵਾਲਿਆ, ਬਹਾਨਾ ਕੋਈ ਬਣਾ ਲੈ, ਤਰੀਕੇ ਤੇਰੇ ਨੇ।
ਸੱਚਾਈ ਇਹੀ ਹੈ ਕਿ ਨੱਕ ਨੱਥ, ਖਸਮ ਹੱਥ, ਕਿਰਤ ਧੱਕੇ ਦੇ, ਕਿਰਤ ਬਹਾਨਾ ਹੈ। ਨੱਥ ਜਿਹਦੇ ਹੱਥ ਵਿੱਚ ਹੈ, ਉਹ ਜਿੱਧਰ ਨੂੰ ਖਿੱਚ ਲੈ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਵਿਧੀ ਬਣਾ ਕੇ ਦਾਤਾਂ ਦੇਣ ਵਾਲਾ ਉਹ ਵਿਆਪਕ ਪਰਮਾਤਮਾ ਸਾਡੀ ਅੰਦਰਲੀ ਅਵਸਥਾ ਨੂੰ ਜਾਣਦਾ ਹੈ। ਉਸ ਪਾਸੋਂ ਕੁਝ ਵੀ ਛੁਪਾਇਆ ਨਹੀਂ ਜਾ ਸਕਣਾ। ਸ਼ਰਧਾ ਮਨ ਕੀ ਪੂਰੇ। ਉਹੀ ਸਮਰੱਥ ਹੈ, ਮਨ ਦੀ ਸ਼ਰਧਾ ਨੂੰ ਫਲ ਲਾਉਣ ਵਾਲਾ ਹੈ, ਪੂਰੀ ਕਰਨ ਵਾਲਾ ਹੈ, ਕਾਮਨਾ ਵੀ ਔਰ ਸ਼ਰਧਾ ਨੂੰ ਫਲ ਵੀ। ਨਾਨਕ ਦਾਸ ਇਹ ਸੁੱਖ ਮੰਗੈ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਮੈਂ ਨਾਨਕ ਦਾਸਰਾ ਉਸ ਦਾ ਇਹੀ ਸੁੱਖ ਮੰਗਦਾ ਹਾਂ, ਮੋ ਕੋ ਕਰ ਸੰਤਨ ਕੀ ਧੂਰੇ, ਕਿ ਮੈਨੂੰ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਾ ਦੇ। ਜਿਸ ਦੇ ਅੰਦਰ ਇੰਨੀ ਨਿਮਰਤਾ ਆ ਗਈ ਔਰ ਬੰਦਗੀ ਵਾਨਾ ਪ੍ਰਤੀ ਆ ਗਈ, ਜੁੜ ਗਿਆ ਉਸ ਸੰਗਤ ਵਿੱਚ, ਉਹ ਰੰਗਤ ਨਿਰੰਕਾਰ ਨਾਲ ਅਭੇਦ ਕਰਨ ਦੇ ਸਮਰੱਥ ਹੈ। ਵਾਹਿਗੁਰੂ ਜੀ ਕਿਰਪਾ ਕਰਨ, ਅਸੀਂ ਜ਼ਿੰਦਗੀ ਦੀ ਅਹਿਮੀਅਤ ਨੂੰ, ਸਵਾਸਾਂ ਦੀ ਕੀਮਤ ਨੂੰ ਕੁਝ ਅਨੁਭਵ ਕਰ ਲਈਏ ਤੇ ਇਹ ਬੇਅਰਥ ਨਾ ਗਵਾਚਣ, ਅਰਥ ਲੱਗ ਸਕਣ। ਗੁਰਬਾਣੀ ਅਗਾਧ ਬੋਧ ਹੈ, ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਵੀ ਹੋ ਸਕਦੀਆਂ ਨੇ, ਖਿਮਾ ਕਰ ਦੇਣੀਆਂ। ਗੁਰਮਤਿ ਵਿਚਾਰ ਪ੍ਰਮਾਤਮਾ ਆਪਣੇ ਸਾਰਿਆਂ ਦੇ ਹਿਰਦਿਆਂ ਵਿੱਚ ਵਸਾਵੇ, ਇਹ ਅਰਦਾਸ ਹੈ। ਇਸ ਦੇ ਨਾਲ ਹੀ ਸੋਹਿਲੇ ਦੀ ਪਾਵਨ ਬਾਣੀ ਦੀ ਸੰਖੇਪ ਕਥਾ ਦੀ ਲੜੀ ਸੰਪੂਰਨ ਹੁੰਦੀ ਹੈ। ਜੇ ਪਸੰਦ ਆਏ, ਲਾਈਕ ਦਾ ਆਈਕਨ ਦਬਾ ਸਕਦੇ ਹੋ। ਚਿੱਤ ਚਾਹਵੇ ਕਿ ਇਹ ਸੌਦਾ ਵੰਡਣਾ ਵੀ ਹੈ ਵਿਚਾਰ ਦਾ, ਤਾਂ ਸ਼ੇਅਰ ਕਰ ਸਕਦੇ ਹੋ। ਦਿਲ ਕਰੇ ਚੈਨਲ ਸਬਸਕ੍ਰਾਈਬ ਵੀ ਕਰ ਸਕਦੇ ਹੋ। ਕੋਈ ਵਿਚਾਰ ਦੇਣੀ ਚਾਹੋ, ਕਮੈਂਟਸ ਦੇ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਹਨ। ਇਸ ਦੇ ਨਾਲ ਹੀ ਮੈਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।